ਗੱਡੀ ਕਰ ਲਓ ਚੈੱਕ, ਅੰਦਰੋਂ ਬਾਹਲੀ ਗੰਦੀ ਆ, ਅੰਦਰੋਂ ਨਹੀਂ ਦਿਖਾਉਣੀ। ਸਿਲੰਡਰ ਦੇਣ ਚੱਲੇ ਆ ਗੁਰੂ ਘਰ, ਜਿੰਦੇ ਗੁੰਡੇ ਲਾਤੇ ਉਧਰ, ਜਾਣੇ ਤਾਂ ਵੱਧ ਤੇ ਹੁਣ ਮੈਂ ਉਹਨਾਂ ਨੂੰ ਮੈਂ ਕਿਹਾ ਤੁਸੀਂ ਜੀ, ਮੈਂ ਕਿਹਾ ਜਾਂਦੀਆਂ ਵੀ ਬਾਲਦੀ ਆ ਨਵੇਂ ਸਾਲ ਕਰਕੇ। ਵੈਸੇ ਅਸੀਂ ਬਾਲੀਆਂ ਨਹੀਂ ਤੇ ਸ਼ਹੀਦੀ ਦਿਨਾਂ ਕਰਕੇ ਤੇ ਅੱਜ ਬਾਲਤੀਆਂ। ਆ ਗਿਆ ਭਿੰਦਾ ਡਾਊਨ, ਭਿੰਦਾ ਡਾਊਨ। ਇਹ ਜਤਿੰਦਰ ਦਾ ਭਾਈ ਉਹ ਇੱਕ ਕਿਸਮ ਦਾ, ਉਹੀ ਲੱਛਣ ਡਿਆ ਸੀ। ਚੱਲ ਬਹਿ ਜਾ ਹੁਣ, ਇਸਨੇ ਵੀ ਇਸਨੇ ਹੀ ਬੋਲ ਲਾਉਣੇ ਆ। ਇੰਨੇ ਦਾ ਮੈਂ ਸਿਲੰਡਰ ਛੱਡ ਕੇ ਮੁੜਿਆ ਆਉਣਾ ਦਾ। ਘਰੇ ਬਣਿਆ ਵਾ ਬੱਕਰਾ ਨਾਲ ਜੇਮਸਨ। ਸਹੀ ਹੈ। ਪਿੰਦੇ ਨੂੰ ਆਪਾਂ ਨੇ ਪਾਰਟੀ ਦੇਤੀ ਇਹਦੀ। ਜਾਂਦਾ ਵਾ, ਲਾਈਟ ਬੰਦ ਕਰਦੀ ਦਫ਼ਤਰ ਦੀ। ਠੀਕ ਤਾਂ ਕਹਿ ਦੇਂਗੇ, ਜੇ ਚੱਲਦਾ ਛੱਡ ਕੇ ਦੇਖ ਲਈ ਮੈਂ ਕਿਆ ਬਣੂਗਾ। ਹਾਂ, ਮੈਂ ਚੀਬੀ ਦਾਤੇ ਨੂੰ ਆ ਜਾਣਾ, ਉੱਥੇ ਟੂਆ ਕੁੱਟੂਗਾ ਨਵੇਂ ਸਾਲ ਦੇ ਐਂਡ ਵਾਲੇ ਦਿਨ। ਲਓ ਜੀ, ਨੂਣ ਵੀ ਪਾਤਾ ਆਪਾਂ ਨੇ ਤੇ ਕਿਉਂਕਿ ਆਹ ਦੇਖੋ ਹਾਲਤ ਸਵੇਰੇ ਹੈਗੀ ਆ ਮਾਈਨਸ ਪੰਜ ਡਿਗਰੀ ਸੜਕ ਦੀ, ਕਿਆ ਹੋਣੀ ਹੁਣੇ ਹਾਲਤ ਕਿਆ ਹੋਈ ਵੀ। ਆ ਗਏ ਗੁਰੂ ਘਰ ਤੇ ਗੁਰੂ ਘਰ ਹੁਣ ਦੇਣੇ ਆਪਾਂ ਨੇ ਸਿਲੰਡਰ। ਸਿਲੰਡਰ ਇੱਥੇ ਹੀ ਲਾ ਕੇ ਗੇਟ ਕੋਲ ਚਲੇ ਗਏ। ਇਹ ਤਾਂ ਅੱਗੇ ਬਹੁਤ ਚੱਲਦੇ ਹੁੰਦੇ, ਇਹਦੇ ਐਤਕੀ ਸਲਾਬੇ ਜਿਹੇ ਹੋ ਗਏ। ਪਿਛਲੇ ਸਾਲ ਵਾਲਾ ਸਟਾਕ ਆ, ਨਵਾਂ ਕੱਢਾਂਗੇ ਹੁਣ ਹੌਲੀ ਹੌਲੀ। ਅੱਗੇ ਤਾਂ ਨਿਆਣੇ ਡਰਦੇ ਹੁੰਦੇ ਨਾ, ਦੇਖ ਕੇ ਚਿੜਚਿੜ ਇੰਨਾ ਹੀ ਕਰਦੇ ਤੇ ਬਰੂਦ ਸਲਾਬ ਗਿਆ।
ਲਓ ਜੀ, ਕੱਲ੍ਹ ਦਾ ਨੂਨ ਨਾਨ ਪਾਇਆ ਵਾ, ਨਵੇਂ ਸਾਲ ਦਾ ਦਿਨ ਹੈ, ਹਾਂਡੀਆਂ ਮਚਾਤੀਆਂ ਆਪਾਂ ਨੇ ਵੀ। ਤੇ ਮੈਂ ਕਿਹਾ ਗੇੜਾ ਮਾਰੇ ਆਲੇ ਦੁਆਲੇ ਤਾਂ ਸਾਰਾ ਕੁਝ ਬੰਦ ਤਾ। ਪਹਿਲਾਂ ਆਪਾਂ ਦਫ਼ਤਰ ਗਏ ਤੇ ਤੇ ਸਾਰਾ ਕੁਛ ਦੇਖ ਆਈਏ, ਚੈੱਕ ਕਰੀਏ ਕੀ ਹਿਸਾਬ ਕਿਤਾਬ ਆ। ਗੰਦ ਗੁੰਦ ਬਾਹਲਾ ਰੱਖ ਕੇ ਗਏ ਵੇ ਲੋਕ। ਤੇ ਹੁਣ ਕੱਲ੍ਹ ਨੂੰ ਹੀ ਚੱਕਾਂਗੇ, ਔਖਾ ਹੀ ਆ ਕੰਮ। ਚਲੋ, ਨੂਣ ਨਾਨ ਪਾਇਆ ਵਾ ਵੈਸੇ ਜੰਮਣ ਜੁੰਮਣ ਤੇ ਕਰ ਜਾਣਾ ਇਹ ਸਾਰਾ। ਆ ਜਿਹੜਾ ਹੈ ਬਿੰਦੀਆਂ ਇਹ ਸਾਰਾ ਨੂਣ ਹੀ ਆ। ਹੁਣ ਵੀ ਦੋ ਡਿਗਰੀ ਆ ਟੈਂਪਰੇਚਰ। ਗੱਡੀ ਧੋਣ ਜਤਿੰਦਰ ਪਹਿਲਾਂ ਤੋਰਤਾ ਤਾ ਆਪਾਂ ਨੇ, ਫਿਰ ਦੁਬਾਰਾ ਆ ਗਿਆ। ਲੇਟ, ਡੇਲੀ ਲੇਟ, ਟਾਈਮ ਨਾਲ ਨਹੀਂ ਆਉਂਦਾ ਕੰਮ ਤੇ, ਮੈਂ ਉਹਨੂੰ ਘਰੇ ਆਇਆ। ਦੁੱਧ ਤਾਜ਼ਾ ਫਰੈਸ਼ ਦੁੱਧ ਉਹਦਾ ਗਾਇਆਂ ਦੀ ਚੋਈ ਚੱਲ ਰਹੀ ਨਾਲ ਲੱਗਦੀ। ਚਲੋ ਚੱਕ ਦੁੱਧ ਨਿਆਣਿਆਂ ਵਾਸਤੇ। ਇਹ ਹੈਗਾ ਸਤਾਲਾ ਗਾਇਆਂ ਦਾ, ਗਾਇਆਂ ਦਾ ਫਾਰਮ, ਮਤਲਬ ਸਤਾਲਾ ਗਏ ਨੇ ਤੇ ਗਏ ਅੰਦਰ ਖਾ ਰਹੀ ਹੈ। ਚਾਰ ਕੱਖ ਫੀਡ ਇੱਧਰ ਆ, ਪਿੱਛੇ ਖੁੱਲੀਆਂ ਫਿਰਦੀਆਂ, ਉੱਧਰ ਵੀ ਹੈ ਖੁੱਲਾ ਪਾਣਾ ਇਹਨਾਂ ਦਾ, ਤੇ ਜੇ ਖਾਣਾ ਤਾਂ ਖਾ ਸਕਦੀ। ਉਧਰੋਂ ਐਂਟਰ ਹੋ, ਇੱਧਰੋਂ ਨਿਕਲੋ। ਘੋੜੇ ਘੋੜੇ ਰੱਖੇ ਵੇ ਇਹਨਾਂ ਨੇ ਆ, ਬਾਰਬੀਕਿਊ ਲੱਲਾ ਭੱਬਾ ਇੱਥੇ ਇਹਨਾਂ ਦੇ ਆ ਪੂਲ ਬਣਿਆ ਵਾ। ਸ਼ੈੱਡ ਹੁਣ ਤਾਂ ਚੱਕਤਾ, ਗਰਮੀ ਜਾਂਦਾ ਢੱਕਤਾ ਟੀਨਾਂ ਨਾਲ। ਤੇ ਨਾਲ ਹੀ ਇਹਨਾਂ ਦੀ ਫੀਡ ਫੂਡ ਲੱਲਾ ਭੱਬਾ। ਆਪਣੇ ਨੇੜੇ ਹੀ ਇੱਧਰੋਂ ਘਰ ਨੂੰ ਜਾਂਦੇ ਵੀ, ਜੇ ਇੱਧਰ ਨੂੰ ਘੁੰਮ ਕੇ ਜਾਈਏ ਆਪਾਂ, ਉਹ ਉੱਥੇ ਆਪਣਾ ਘਰ ਵਾਸ਼। ਇੱਧਰ ਨੂੰ ਆ ਹੋ ਜਾਂਦਾ ਤੇ ਇੱਧਰ ਨੂੰ ਲੰਘ ਜਾਂਦਾ, ਨਹੀਂ ਵਿੱਚ ਤੇ ਵੀ ਰਸਤਾ ਆਉਂਦਾ ਉਹਦੇ ਨਾਲ ਉੱਧਰ ਨੂੰ ਲੰਘ ਹੋ ਜਾਂਦਾ ਆਪਣੇ ਘਰ ਨੂੰ। ਟੈਂਪਰੇਚਰ ਹੈਗਾ ਡੇਢ ਡਿਗਰੀ। ਰਾਤ ਨੂੰ ਕੱਲ੍ਹ ਸੀਗਾ ਮਾਈਨਸ ਪੰਜ ਤੇ ਅੱਜ ਵੀ ਮਾਈਨਸ ਤਿੰਨ ਆ, ਨੂਣ ਨਾਲ ਪਾ ਕੇ ਆਏ ਆ ਆਪਾਂ। ਵੈਸੇ ਸੁੱਕ ਪੱਕਾ, ਮੀਂਹ ਕਣੀ ਕੋਈ ਨਹੀਂ ਹੈਗੀ। ਨੂਣ ਆਇਆ ਕਿਉਂਕਿ ਜਿੱਥੇ ਆਪਣੇ ਪਾਣੀ ਗਿਰਿਆ ਵਾ ਹੁੰਦਾ ਫਿਰ ਉਹ ਜੰਮ ਜਾਂਦਾ, ਨਹੀਂ ਜੰਮਦਾ ਨਹੀਂ ਹੈਗਾ। ਬਿਨਾਂ ਬੈਲਟ ਸਾਹਿਬ ਜੀ ਹੋਣੀ ਜਾ ਰਹੇ ਨੇ, ਵੀਡੀਓ ਬੰਦ ਕਰਕੇ ਉਹ ਬੈਲਟ ਲਾ ਲਾਂਗੇ ਆਪਾਂ। ਜਤਿੰਦਰ ਆਉਂਦਾ ਸੀਗਾ ਬਾਹਲਾ ਲੇਟ, ਇੱਕ ਦਿਨ ਆਇਆ ਗਿਆਰਾਂ ਵਜੇ, ਫੇਰ ਗਿਆਰਾਂ ਵਜੇ, ਤੇ ਇੱਕ ਦਿਨ ਤਾਂ ਸਾਢੇ ਬਾਰਾਂ ਹੀ ਆਇਆ। ਤੇ ਫੋਨ ਉਹਦੇ ਕੋਲ ਦੋ ਤੇ ਇੰਡੀਆ ਤੋਂ ਠੀਕ ਕਰਾਇਆ ਵਾ, ਵੀਹ ਹਜ਼ਾਰ ਰੁਪਇਆ ਲਾਤਾ। ਉਹ ਜਿੱਦਣ ਆਇਆ ਉੱਦਣ ਸੱਟ ਲਿਆ, ਭੰਨ ਲਿਆ ਉਹ। ਤੇ ਉਹਨਾਂ ਨੇ ਬੈਟਰੀ ਦੇਸੀ ਪਾਤੀ, ਚਾਰਜ ਕਰਦਾ ਔਨ ਹੁੰਦਾ ਜਦੇ ਬੰਦ ਹੋ ਜਾਂਦਾ। ਬਾਰਾਂ ਬੂਰਾਂ ਮੈਨੂੰ ਲੱਗਦੀ ਆ ਉਹ। ਇੱਕ ਤੇਰਾਂ ਲਈ ਫਿਰਦਾ ਲਾਲ ਰੰਗ ਦਾ, ਉਹ 'ਚ ਅੱਧਾ ਦਿਖਦਾ। ਜਦੋਂ ਦਾ ਮੇਰੇ ਕੋਲ ਆਇਆ ਉਦਣ ਦਾ ਹੀ ਅੱਧਾ ਹੀ ਦਿਖਦਾ ਉਹਦੇ 'ਚ। ਉਹ ਵੀ ਬਸ ਚਾਰਜ ਪਰੇ ਲੱਗਿਆ ਰਹਿੰਦਾ। ਘਰੇ ਜਾਂਦਾ ਨੈੱਟ ਬੰਦ ਕਰ ਲੈਂਦਾ, ਨਾ ਫੋਨ ਮਿਲਦਾ ਨਾ ਗੱਲ ਨਾ ਬਾਤ। ਇਹਨਾਂ ਨੂੰ ਘਰ ਲੈ ਕੇ ਦਿਆ ਤਾਂ ਘਰ ਦਾ ਵੀ ਇਹਨੂੰ ਫਿਰ ਮੈਂ ਕਿਹਾ ਜਾ ਤੂੰ ਮਾਂ ਤੈਨੂੰ ਨੀ ਰੱਖਣਾ ਹੈਗਾ ਚੀਵੀ ਦਾ ਤੇ।
ਹੁਣ ਮੈਂ ਗਲਤੀ ਹੈ ਮੇਰੀ, ਫਲਾਣਾ ਧਮਕਾਣਾ, ਮੈਂ ਜਵਾਬ ਦੇ ਦਿੱਤਾ, ਮੈਂ ਕਿਹਾ ਜਾ। ਹੁਣ ਇਹਦੇ ਨਾਲ ਗੱਲਾਂ ਕਈ ਤੈਅ ਹੋਈਆਂ ਨੇ, ਗੱਲਾਂ ਤੈਅ ਹੋ ਕੇ ਫੇਰ ਆਇਆ ਤੇ ਹੁਣ ਦੇਖਦੇ ਹਾਂ। ਇਹ ਮੁੰਡਾ ਆਪਾਂ ਨੇ ਜਿਹੜਾ ਤੀਆ, ਉਹ ਵੀ ਆਪਣੇ ਕੋਲ ਇੱਕ ਅੱਧੇ ਦਿਨ ਚ ਆ ਜਾਣਾ, ਤੀਜਾ ਵੀ। ਤੇ ਦੇਖਦੇ ਹਾਂ, ਤੀਜਾ ਜੇ ਲੋਟ ਆਇਆ ਤਾਂ ਰੱਖਣਾ, ਨਹੀਂ ਫਿਰ ਚੌਥਾ ਆਊਗਾ। ਉਹ ਵੀ ਦੇਖਣਾ, ਜੇ ਲੋਟ ਆਊਗਾ ਤਾਂ ਰੱਖਣਾ, ਕਿਉਂਕਿ ਥੋੜ੍ਹੀ ਬਹੁਤੀ ਬੋਲੀ ਵੀ ਆਉਣੀ ਚਾਹੀਦੀ ਆ, ਬੰਦੇ ਦਾ ਸਟੈਂਡਰਡ ਵੀ ਚਾਹੀਦਾ। ਚੌਲਾਂ ਨੇ ਬੰਦੇ ਗੰਦੇ ਮੰਦੇ ਰਹਿੰਦੇ ਨੇ, ਸਾਫ਼ ਸੁਥਰੇ ਰਹਿੰਦੇ ਨਹੀਂ ਹੈਗੇ। ਨਿੱਤ ਨਹਾਉਣੇ ਧੋਣੇ ਵਾਲਾ ਬੰਦਾ ਚਾਹੀਦਾ ਇੱਥੇ। ਜੇ ਨਹਾਉਣਾ ਧੋਣਾ ਨਹੀਂ, ਘੱਟੋ ਘੱਟ ਕੱਪੜੇ ਤਾਂ ਬੰਦਾ ਸਾਫ਼ ਪਾ ਕੇ ਆਵੇ, ਵੀ ਦੂਜੇ ਬੰਦੇ ਨੂੰ ਸਮੈਲ ਨਾ ਆਵੇ। ਜਿੱਥੇ ਤੇ ਸਮੈਲ ਆਉਂਦੀ ਹੈ ਤਾਂ ਗੱਡੀ 'ਚੋਂ ਸਮੈਲ ਆਊਗੀ, ਕਿਉਂਕਿ ਸੀਟ ਪਰ ਬਹਿ ਕੇ ਤੁਸੀਂ ਕੰਮ ਕਰਨਾ। ਤਾਂ ਉਹਦੇ ਕਰਕੇ ਅਕਲ ਨਹੀਂ ਹੈਗੀ ਲੋਕਾਂ ਨੂੰ। ਮੈਂ ਕਹਿੰਦਾ ਥੋੜ੍ਹਾ ਬਹੁਤਾ ਸਟੈਂਡਰਡ ਤੁਸੀਂ ਮੇਨਟੇਨ ਕਰਕੇ ਰੱਖੋ। ਓਰੀਜਨਲ ਮੈਂ ਪ੍ਰੋਡਕਟ ਵਰਤਦਾ, ਓਰੀਜਨਲ ਚੀਜ਼ਾਂ ਇਹਨਾਂ ਨੂੰ ਲਿਆ ਲਿਆ ਕੇ ਦਿੰਦਾ ਨਵੀਆਂ, ਪ੍ਰੋਫੈਸ਼ਨਲ ਟੂਲ ਨੇ ਸਾਰੇ ਸਫਾਈ ਵਾਲੇ। ਕੱਪੜੇ ਕਹਿੰਦਾ ਜਿਹੜਾ ਖਰਾਬ ਹੋ ਗਿਆ, ਤੁਹਾਨੂੰ ਲੱਗਦਾ ਕਾਲਸ ਲੱਗ ਗਈ, ਉਤਰਦੀ ਨਹੀਂ ਦਵਾਈ ਨਾਲ, ਤਾਂ ਸੱਟ ਦੋ ਸਾਲੇ ਨੂੰ ਚੱਕ ਕੇ। ਪਰ ਬੰਦਿਆਂ ਦਾ ਮੁਸ਼ਕਿਲ ਆ ਕੰਮ। ਚਲੋ ਹੁਣ ਕਿਆ ਕਰ ਸਕਦੇ। ਤੇ ਗੱਲ ਐਂ ਆ ਵੀ ਜਿੰਨਾ ਟਾਈਮ ਮੈਂ ਤਾਂ ਉਨਾ ਟਾਈਮ ਸਾਰਾ ਕੁਝ ਸਹੀ ਹੈ, ਜਿੰਨਾ ਟਾਈਮ ਮੈਂ ਨਹੀਂ ਹੈਗਾ ਬਸ ਫਿਰ ਫਿਰ ਤੈਨੂੰ ਐ ਨਹੀਂ ਪਤਾ ਲੱਗਦਾ ਵੀ ਜੇ ਦੋ ਗੱਡੀਆਂ ਆ ਗਈਆਂ, ਤਿੰਨ, ਵੀ ਕਿੱਧਰੋਂ ਸ਼ੁਰੂ ਕਰੀਏ, ਕਿੱਧਰੋਂ ਖਤਮ ਕਰਨਾ, ਭੰਬਲ ਭੂਸੇ 'ਚ ਪੈ ਜਾਂਦੇ ਨੇ।